ਸੰਸੇਂਗ ਜੀ ਕੀ ਕਾਰਨ ਬਣਿਆ ਜਿਹੜਾ ਪ੍ਰੈਸ ਕਾਨਫਰੰਸ ਕੀਤੀ ਸਾਡੀਆਂ ਠੱਗੀ ਵਜ ਗਈ ਸਾਡੇ ਨਾਮ 22 ਲੱਖ ਰੁਪਏ ਦੀ ਕਿਹਨਾਂ ਵੱਲੋਂ ਕੀਤੀ ਗਈ ਇਹ ਨਵਦੀਪ ਸਿੰਘ ਪਿਓ ਫਾਦਰ ਦਾ ਨਾਮ ਇਕਬਾਲ ਸਿੰਘ ਪਿੰਡ ਨਨਕਾਰ ਗਿਲਾ ਰਾਣਪੁਰ ਤਹਿਸੀਲ ਸਵਾਰ ਉੱਤਰਾਖੰਡ ਯੂਪੀ ਕਿਸ ਤਰੀਕੇ ਨਾਲ ਠੱਗੀ ਵਜੇ ਬਾਹਰ ਜਾਂਦੇ ਚਾਂਸਸ ਵਿੱਚ ਆਏ ਵੀ ਤੁਸੀਂ ਹਾਂਜੀ ਹਾਂਜੀ ਸਰ ਸਾਨੂੰ ਕਹਿੰਦਾ ਸੀ ਕਿ ਤੁਹਾਡੀ ਭਾਬੀ ਨੂੰ ਕਨੇਡਾ ਭੇਜਾਂਗੇ ਹਾਂਜੀ ਤੁਹਾਡੇ ਸੰਪਰਕ ਵਿੱਚ ਕਿਵੇਂ ਆਇਆ ਲੱਭੀ ਸਾਡੇ ਇੱਕ ਰਿਸ਼ਤੇਦਾਰ ਦਾ ਤਾਜੀ ਦੇ ਲੜਕਾ ਉਹਨਾਂ ਨਾਲ ਹੁੰਦੇ ਜਾਂਦੇ ਸੀ ਤੇ ਇਦਾਂ ਹੀ ਸਾਡਾ ਫਰੈਂਡ ਬਣ ਗਿਆ ਸੀ ਵੀ ਯੂਪੀ ਜਾਨ ਆਨਡ ਪੇ ਤੇ ਉਹ ਤੋਂ ਬਾਅਦ ਚ ਮੈਂ ਇਹਨਾਂ ਨਾਲ ਗੱਲ ਕੀਤੀ ਬਾਅਦ ਮੈਂ ਵੀ ਖੁਦ ਘਤਰ ਰਹਿਂਦਾ ਸੀ ਉਥੋਂ ਗੱਲ ਕੀਤੀ ਤੇ ਕਹਿੰਦਾ ਕੋਈ ਗੱਲ ਨਹੀਂ ਮੈਂ ਕੰਮ ਕਰਾ ਦੂੰਗਾ 2.2 ਲੱਖ ਰੁਪਏ ਲੱਗੂ ਇਹ ਠੀਕ ਆ ਇੰਨੇ ਫਿਰ ਸਾਡਾ ਪੀੜੀ ਦਾ ਸਕੋਰ ਦਾ ਪੇਪਰ ਕਰਾਇਆ ਉਥੋਂ ਬਾਅਦ ਚ ਤਰਨਧਰ ਨੂੰ ਪਹਿਲੇ ਆ ਗਿਆ ਬਾਅਦ ਚ ਇਹਨੇ ਜੀਐਸਸੀ ਵੀ ਤਰਨਧਰ ਨੂੰ ਲੈ ਗਿਆ ਬਾਅਦ ਚ ਐਨਪੀਪੀਆਰ ਸਾਨੂੰ ਇੱਕ ਆ ਜਾਲੀ ਦਿੱਤੀ ਆ ਆ ਪੀਡੀ ਦੇ ਸਕੋਰ ਵਾ ਆ ਪੀਪੀਆਰ ਵਾ ਆ ਸਾਡਾ ਮੈਡੀਕਲ ਕਰਾਇਆ ਵਾ ਠੀਕ ਹੈ ਜੀ ਆ ਇਹਦਾ ਮੁਕਦਮਾ ਵੀ ਦਰਜ ਵਾ ਸਿਟੀ ਥਾਣੇ ਦੇ ਵਿੱਚ ਆ ਇਹਨਾਂ ਦਾ ਸੋਹਰਾ ਸਾਹਿਬ ਆ ਆ ਨਵਦੀਪ ਸਿੰਘ ਵਾ ਆ ਵੀ ਨਵਦੀਪ ਸਿੰਘ ਆ ਆ ਜਿਹੜੇ ਦਫਤਰ ਦਾ ਆ ਸਾਨੂੰ ਜਾਲੀ ਦਿੱਤੀਆਂ ਵਾ ਆਫਰ ਲੈਟਰ ਤੁਸੀਂ ਦਫਤਰ ਦੇਖਿਆ ਸੀ ਇਹਨਾਂ ਦਾ ਨਹੀਂ ਸਾਰਾ ਸਾਡੇ ਨਾਲ ਸਾਰਾ ਫੋਨ ਤੇ ਸੰਪਰਕ ਰਿਹਾ ਜਿੰਨਾ ਰਿਹਾ ਤੁਸੀਂ ਫਿਰ ਜਿਹੜੇ ਪੈਸੇ ਪਾਏ ਜਿਹੜੇ ਕਾਊਂਟ ਤੇ ਪਾਏ ਨੇ ਕੋਸ਼ ਮੇਰੀ ਭਾਬੀ ਨੇ ਪਾਏ ਆ ਕੋਸ਼ ਮੇਰੇ ਬ੍ਰਦਰ ਨੇ ਬਾਹਰੋਂ ਪਾਏ ਆ ਲੱਖ ਰੁਪਇਆ ਮੈਂ ਕਿਥੋਂ ਪਾਇਆ ਆ ਆ ਸਾਰੇ ਪ੍ਰੂਫ ਹੈਗੇ ਸਾਡੇ ਕੋਲ ਸਟੇਟਮੈਂਟ ਸਾਰੀਆਂ ਹੈਗੇ ਭਾਜੀ ਆ ਤੁਹਾਨੂੰ ਇਨੀ ਗੱਲ ਦੀ ਜਾਣਕਾਰੀ ਸੀ ਕਿ ਕੈਨੇਡਾ ਜਾਣ ਵਾਸਤੇ ਪੀਟੀ ਲੱਗਦੀ ਜਾਂ ਆਇਲ ਸਕੋਰ ਲੱਗਦੇ ਨੇ ਸਾਰ ਸਾਨੂੰ ਇਹ ਗੱਲ ਦਾ ਪਤਾ ਹੁੰਦਾ ਨਹੀਂ ਠੱਗੀ ਕਰ ਤੋਂ ਖਾਂਦੇ ਸਾਨੂੰ ਝਾਂਸਾ ਦੇ ਕੇ ਤੇ ਸਾਡੇ ਨਾਲ ਸੱਠ ਕੀ ਕਰ ਲਈ ਬੰਦੇ ਤੁਸੀਂ ਕਿਸੇ ਨੂੰ ਪੀਟੀ ਸਕੋਰ ਸਿਖਾਈ ਨਹੀਂ ਫਿਰ ਬਾਅਦ ਸਾਰ ਜਿੰਦਣ ਸਾਨੂੰ ਇਹਦਾ ਰਿਜ਼ਲਟ ਆਇਆ ਵਾ ਸਾਨੂੰ ਸਿਰਫ ਸਿਰਫ ਅੱਜ ਤੱਕ ਸਾਰ ਇਨੇ ਫੋਟੋ ਹੀ ਸਾਨੂੰ ਦਿਖਾਈ ਆ ਹੋਰ ਕੋਈ ਸਾਨੂੰ origignal proof ਦਿੱਤਾ ਨਹੀਂ ਕੋਈ ਤਾਂ ਕੀ ਲੱਗਦਾ ਤੁਹਾਨੂੰ ਪਤਾ ਕਿ ਪੀੜੀ ਜਿਹੜੀ ਆ ਆਸਟ੍ਰੇਲੀਆ ਜਾਣ ਵਾਸਤੇ ਵਰਤੀ ਜਾਂਦੀ ਨਾ ਕਿ ਕੈਨੇਡਾ ਵਾਸਤੇ ਸਰ ਉਹ ਟਾਈਮ ਤੇ ਸਾਨੂੰ ਪਤਾ ਨਹੀਂ ਜਾਂ ਪਤਾ ਹੁੰਦਾ ਨਹੀਂ ਅੱਜ ਤੱਕ ਵੀ ਕੰਮ ਹੀ ਕਰ ਤੋਂ ਕਰਦੇ ਆ ਕੀ ਲੱਗਦਾ ਕਿ ਹੁਣ ਜਿਹੜਾ ਜਿਹੜਾ ਨੰਦੀਪ ਸਿੰਘ ਤੁਹਾਡੇ ਸੰਪਰਕ ਵਿੱਚ ਹੈ ਹੁਣ ਸਾਰੇ ਤਿੰਨ ਵਰੀ ਖੁਦ ਉਹਦੇ ਘਰ ਵੀ ਜਾ ਚੁੱਕੇ ਆ ਆਪਣੇ ਰਿਸ਼ਤੇਦਾਰਾਂ ਦੇ ਤਾਈ ਜੀ ਦੇ ਸ ਪਰ ਉਹ ਨਹੀਂ ਬੋਰਡ ਦਾ ਨਹੀਂ ਉਸ ਜਗ੍ਹਾ ਤੇ ਇੱਕ ਟਾਈਮ ਆਇਆ ਸੀ ਅਸੀਂ ਤਿੰਨ ਚਾਰ ਜਣੇ ਮੁੰਡੇ ਗਏ ਸੀ ਤੇ ਉਥੇ ਟੋਟਲ ਅਸੀਂ 22 ਲੱਖ ਆਪਣਾ ਬਣਾਇਆ ਸੀ ਉਹਨਾਂ ਦਾ ਨਵਦੀਪ ਦਾ ਪ੍ਰਾਣਾ ਉਹ ਕਹਿੰਦਾ ਚਲੋ ਠੀਕ ਹੈ ਤੁਸੀਂ 22 ਲੱਖ ਦਗਾ ਤਾਂ ਇਹ ਵੀ ਸਵੇਰੇ ਦੱਸ ਦੂ ਤੁਹਾਨੂੰ ਕਿੰਨਾ ਚਲੋ ਸਵੇਰ ਦਾ ਟਾਈਮ ਆ ਇਹਨਾਂ ਦਾ ਆਪਸ ਵਿੱਚ ਤਾਲ ਮੇਲ ਨਹੀਂ ਬੈਠਾ ਸਾਨੂੰ ਫੇਰ ਕਹਿੰਦੇ ਕਿ ਅਹੀਂ ਫੇਰ ਸਰ ਚਾਰ ਦਿਨ ਅੱਗੇ ਹੋ ਗਏ ਉਥੇ ਰਹਿੰਦੇ ਨੂੰ ਅਹੀਂ ਬਾਕੇ ਉਥੋਂ ਹੀ ਵਾਪਸੀ ਦਾ ਕਰ ਲਿਆ ਬਾਅਦ ਇਹਨੇ ਇਹਦਾ ਮੈਨੂੰ ਉਥੇ ਰੇਲਵੇ ਸਟੇਸ਼ਨ ਤੇ ਫੋਨ ਆਇਆ ਜੇ ਦਾ ਕੋਈ ਗੱਲ ਨਹੀਂ ਤੂੰ ਰੋਕ ਜਾ ਰੋਕ ਜਾ ਮੈਂ ਨਹੀਂ ਰੁਕਣ ਦਾ ਫਾਇਦਾ ਕੋਈ ਨਹੀਂ ਕਿਉਂਕਿ ਸਾਡੇ ਕਿਹੜੇ ਰਿਸ਼ਤੇਦਾਰੀ ਉਹ ਕਹਿੰਦੇ ਕਿ ਇੰਨੇ ਤੁਹਾਡੇ ਤੇ ਮੁਕੱਦਮਾ ਕਰਉਣ ਡਿਆ ਵਾ ਜਿਹੜਾ ਪੀਟੀ ਦਾ ਸਕੋਰ ਤੁਹਾਨੂੰ ਦਿੱਤੇ ਗਏ ਹੈ ਹੋਮ ਐਡੀਸ਼ਨ ਦਿੱਤੇ ਗਏ ਹੈ ਕਿ ਅਕੈਡਮੀ ਜਿਹੜੇ ਆਨਲਾਈਨ ਦਿੱਤੇ ਗਏ ਆ ਇਹ ਆਨਲਾਈਨ ਦਿੱਤੇ ਗਏ ਸਾਰਾ ਕਿ ਉਹ ਵੀ ਕਿਸੇ ਦੇ ਘਰ ਬਿਠਾ ਕੇ ਕਿਹਨਾਂ ਦੇ ਘਰ ਬਿਠਾ ਕੇ ਦਿੱਤੇ ਗਏ ਇਹ ਨਿਊ ਅਮਰ ਸਰਵ ਉਹ ਤੁਹਾਨੂੰ ਘਰ ਵੀ ਲੈ ਜਾਣ ਲਾਂਗੇ ਆਪਾਂ ਜਿੱਦਾਂ ਤੁਸੀਂ ਆਫ ਕੈਮਰਾ ਦੱਸ ਰਿਹਾ ਸੀ ਵੀ ਇੱਥੇ ਵੱਖ-ਵੱਖ ਸਟੇਟਾਂ ਦੇ ਜਿਹੜੇ ਪੱਸੇ ਹਾਂਜੀ ਸਰ ਵੱਖ-ਵੱਖ ਆਹ ਸਾਡਾ ਮਕਦਮਾ ਵਾ ਤਰਨਤਾਰਨ ਦਾ ਆਹ ਲੱਗ ਸਟੇਟ ਦਾ ਵਾ ਆਹ ਲੱਗ ਸਟੇਟ ਦਾ ਵਾ ਆਹ ਵੀ ਲੱਗ ਸਟੇਟ ਦਾ ਵਾ ਸਰ ਆ ਵੀ ਲੱਗ ਸਟੇਟ ਦਾ ਵਾ ਇਹ ਸਰ ਫਰੌਡ ਕਰਦੇ ਆ ਕਾਫੀ ਬੰਦੇ ਆ ਇਹ ਫਰੌਡ ਹੀ ਕਰਦੇ ਬਸ ਹਰਿਆਣੇ ਚ ਹਰਿਆਣਾ ਹੋ ਗਿਆ ਪੰਜਾਬ ਹੋ ਗਿਆ ਯੂਪੀ ਚ ਵੀ ਇਹ ਕਰਦੇ ਸਾਰੇ ਤੁਹਾਡੇ ਉਹਨਾਂ ਪੁਲਿਸ ਨੂੰ ਪਲਾਹ ਦਿੱਤੀ ਕਿ ਸਾਰੇ ਇਕਦੋਰੀ ਸਾਰਾ ਸੀ ਪਤਾ ਨਹੀਂ ਕਿੰਨੀ ਘਰ ਸਿਟੀ ਥਾਣੇ ਦੇ ਵਿੱਚ ਢੇੜੇ ਮਾਰ ਮਾਰ ਥੱਕ ਚੁੱਕੇ ਐਸਐਸਪੀ ਸਾਡੇ ਨਾਲ ਖੜਦਾ ਲੇਕਿਨ ਐਸਐਚਓ ਸਾਹਿਬ ਕਹਿੰਦਾ ਕਿ ਕੋਈ ਨਾ ਕਰਦੇ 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 ਅਸੀਂ ਮੰਗਿਆ ਕਰਦੇ ਪ੍ਰਸ਼ਾਸਨ ਕੋਲ ਕਿ ਸਾਡੀ ਜੋ ਬਣਦੀ ਕਾਰਵਾਈ ਇਹਨਾਂ ਮੁਜਲਮਾਂ ਦਵਾਰ ਦਿੱਤੀ ਜਾਵੇ ਸਾਡਾ ਸਾਨੂੰ ਇਨਸਾਫ ਦਿੱਤਾ ਜਾਵੇ ਕਥੇ ਦੋਸ਼ੀ ਨਾਲ ਤੁਹਾਡੀ ਹੁੰਦ ਕਰ ਗੱਲਬਾਤ ਹੁੰਦੀ ਹੁੰਦੀ ਆ ਲੇਕਿਨ ਸਾਡੇ ਸਾਰੇ ਨੰਬਰ ਉਹਨੇ ਬਲਾਕ ਚ ਪਾਇਆ ਉਹਦੀ ਵਾਈਫ ਨਾ ਹੁੰਦੀ ਆ ਉਹਦੀ ਵਾਈਫ ਨੂੰ ਮੇਰੀ ਭਾਬੀ ਜੀ ਨੇ ਬਾਹਰੋਂ ਆਣ ਕੇ ਕਾਲ ਕੀਤੀ ਕਿ ਸਾਡੀ ਨਵਦੀਪ ਨਾਲ ਗੱਲ ਕਰਾਓ ਕਹਿੰਦੀ ਤੁਹਾਨੂੰ ਬੋਲਣ ਦਾ ਨਹੀਂ ਪਤਾ ਹਾਂਜੀ ਜਦੋਂ ਅਸੀਂ ਮੈਂ ਕਤਰੋਣਾ ਸੀ 1 ਫਰਵਰੀ ਨੂੰ 2023 ਨੂੰ 23 ਨੂੰ 24 ਨੂੰ ਆਇਆ ਸੀ ਮੈਨੂੰ ਕਹਿੰਦਾ ਤੂੰ 에ਰਪੋਰਟ ਤੋਂ ਉੱਤਰ ਮੈਂ ਤੇਰੇ ਗੋਲੀਆਂ ਵੇਖੀ ਕਿੱਦਾਂ ਮਾਰਦਾ ਉਹ ਸਾਰੀ ਪਿੰਨ ਡਰਾਈਵ ਉਥੇ ਸਿਟੀ ਠਾਂਡੇ ਦੇ ਵਿੱਚ ਲੱਗੀ ਪਈ ਆ ਉੱਚੀ ਰਿਕਾਰਡਿੰਗ ਹੈ ਤੁਹਾਡੇ ਕੋਲ ਸਭ ਕੁਝ ਏ ਟੂ ਜ਼ੈਡ ਹੈਗੀ ਮੇਰੇ ਕੋਲ ਇਹ ਜੀ ਰਿਕਾਰਡਿੰਗ ਹੈ ਗਿਆ ਇਹ ਬੰਦੇ ਦੀ ਚੈਟ ਵੀ ਹੈਗੀ ਆ ਜਿਹੜਾ ਕਹਿੰਦਾ ਕਿ ਮੈਂ ਤੁਹਾਨੂੰ ਤੁਹਾਡੇ ਨਾਂ ਦੇ ਪਲਾਟ ਲਾ ਦਿੰਦਾ ਵਾ ਜਦੋਂ ਪਲਾਟ ਦੀ ਦੂਸਰੀ ਮੰਗਦੇ ਆ ਰਜਿਸਟਰੀ ਮੰਗਦੀ ਸਾਨੂੰ ਉਹ ਵੀ ਨਹੀਂ ਦਿੰਦਾ ਕੀ ਮੰਗ ਕੀ ਕਰਦੇ ਜੀ ਅਸੀਂ ਮੰਗਿਆ ਕਰਦੇ ਸਾਨੂੰ ਇਨਸਾਫ ਦਿਵਾਇਆ ਜਾਵੇ ਸਾਡੇ ਪੈਸੇ ਦਾ ਸਾਡੀ ਜਿੰਨੀ ਰਕਮ 22 ਲੱਖ ਸਾਨੂੰ ਵਾਪਸ ਕੀਤੀ ਜਾਵੇ ਕੀ ਕਰਨ ਬਣਾ ਜਿਹੜਾ ਤੁਹਾਡੇ ਨਾਲ ਅੱਜ ਫਰਾਡ ਜਿਹੜਾ ਹੈ ਮੇਰੇ ਨਾਲ 에ਜੰਟ ਨੇ ਠੱਗੀ ਕੀਤੀ ਆ ਮੈਂ ਕੈਨੇਡਾ ਦੀ ਸਟੱਡੀ ਵੀਜ਼ਾ ਫਾਈਲ ਅਗਵਾਈ ਸੀ ਨਵਦੀਪ ਸਿੰਘ ਦਾ ਨਾਮ ਆ ਰਹਿਣ ਵਾਲਾ ਰਾਮਪੁਰ ਦਾ ਵਾ ਤੇ ਇਸ ਕਰਕੇ ਉਹਨੇ ਮੇਰੇ 3 ਸਾਲ ਖਰਾਬ ਕੀਤੇ ਆ ਵੀ ਮੈਂ ਦਿਨ ਕੈਨੇਡਾ ਭੇਜੂਗਾ ਸਟੱਡੀ ਵੀਜ਼ੇ ਤੇ ਇਸ ਕਰਕੇ ਉਹਨੇ ਮੈਨੂੰ ਸਾਰੇ ਫੇਕ ਡਾਕੂਮੈਂਟਸ ਦਿੱਤੇ ਆ ਰਾਮਪੁਰ ਕਿਹੜਾ ਜੀ ਕਿੱਥੋਂ ਦਾ ਰਾਮਪੁਰ ਜੂਤੀ ਤੁਹਾਨੂੰ ਜਿਹੜੇ ਫੇਕ ਡਾਕੂਮੈਂਟਸ ਦਿੱਤੇ ਕਿਹੜੇ ਰੈਂ ਦਿੱਤੇ ਆ ਡਾਕਟਰਾਂ ਹੀ ਦਿੱਤੇ ਗਏ ਆ ਕਿ ਪੀਡੀਓਸ ਆ ਪੀਡੀਓ ਫਰੰਕ ਦਿੱਤੇ ਗਏ ਆ ਮੈਨੂੰ ਫੇਕ ਡਾਕੂਮੈਂਟਸ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਉਹ ਫੇਕ ਹੈਗੇ ਮੈਂ ਚੈੱਕ ਕਰਵਾਏ ਸੀ ਮੈਂ ਆਪ ਵੀ ਦੇਖੇ ਸੀ ਬਟ ਉਹਨੇ ਮੈਨੂੰ ਕਹਿੰਦਾ ਸੀ ਕਿ ਗਾਂ ਕਿਸੇ ਨੂੰ ਭਜਨੇ ਨਹੀਂ ਆ ਇਸ ਕਰਕੇ ਮੈਂ ਕਿਸੇ ਨੂੰ ਨਹੀਂ ਭਜੇ ਮੈਂ ਆਪ ਹੀ ਆਪਣੀ ਟ੍ਰਾਂਸਲੇਟ ਕਰਕੇ ਦੇਖੇ ਸੀ ਬਟ ਫੇਕ ਡਾਕੂਮੈਂਟਸ ਸੀ ਸਾਰੀ ਤੁਹਾਨੂੰ ਸਟੱਡੀ ਵੀਜ਼ਾ ਦਿੱਤਾ ਗਿਆ ਹਾਂਜੀ ਸਟੱਡੀ ਵੀਜ਼ੇ ਦੇ ਸਟੱਡੀ ਵਿੱਚ ਆਇਲੈਸ ਦਿੱਤੀ ਗਈ ਕੀ ਦਿੱਤਾ ਗਿਆ ਪੀਟੀਏ ਦਿੱਤੀ ਸੀ ਆਨਲਾਈਨ ਮੇਰੀ ਪੀਟੀ ਕਰਵਾਈ ਸੀ ਉਹਨੇ ਬਟ ਉਹ ਵੀ ਫੇਕ ਸੀ ਸਾਰੇ ਸਕੋਰਸ ਆਨਲਾਈਨ ਕਿੱਥੇ ਹੋਈ ਸੀ ਤੁਹਾਡੇ ਘਰ ਬੈਠ ਕੇ ਜਾਂ ਬਾਹਰ ਕਿਤੇ ਨਹੀਂ ਬਾਹਰ ਕਿਤੇ ਹੋਈ ਸੀ ਮੇਰੀ ਕੀ ਲੱਗਦਾ ਸੀਗਾ ਜੇ ਇਸ ਵਕਤ ਤੁਹਾਡੀ ਪੀਟੀਆਈ ਹੋਏ ਹੋਰ ਵੀ ਬੱਚੇ ਉਸ ਕਾਲਮ ਦੇ ਉੱਤੇ ਸੀਗੇ ਹਾਂਜੀ ਕਾਫੀ ਸਟੂਡੈਂਟਸ ਸੀ ਵਿੱਚ ਉਹਨਾਂ ਨੇ ਵੀ ਇਸ ਨਾਲ ਦੇ ਰਹੇ ਸੀ ਬਟ ਉਹ ਸਿਰਫ ਕੁਦਰ ਦੋ ਨੰਬਰ ਦਾ ਸੀ ਕੰਮ ਕਰ ਰਿਹਾ ਸੀ ਸਾਰੇ ਫੇਕ ਸੀ ਉਹਨਾਂ ਦੇ ਜੋ ਵੀ ਸਕੋਰ ਸੀ ਜਿਹੜਾ ਨਵਦੀਪ ਸਿੰਘ ਜਿਹੜਾ ਤੁਸੀਂ ਟਰੈਵਲ ਏਜੰਟ ਜਿਹੜਾ ਕਥਿਤ ਤੁਸੀਂ ਜਿਹੜਾ ਦੱਸ ਰਹੇ ਹੋ ਉਹ ਤੁਹਾਡੇ ਸੰਪਰਕ ਵਿੱਚ ਫਿਰ ਕਿਸ ਤਰ੍ਹਾਂ ਆਇਆ ਉਹ ਸਾਡੇ ਫੈਮਿਲੀਜ਼ ਮੈਂਬਰ ਸੀ ਇਸ ਕਰਕੇ ਉਹਨੇ ਫੇਕ ਹੀ ਸਾਡੇ ਨਾਲ ਕੀਤਾ ਸਾਰੇ ਫੇਕ ਡਾਕੂਮੈਂਟਸ ਦਿੱਤੇ ਆ ਤੇ 3 ਸਾਲ ਮੇਰੇ ਵੇਸਟ ਵੀ ਕੀਤੇ ਤੁਹਾਡੇ ਨਾਲ ਜਿਹੜੀ ਗੱਲਬਾਤ ਹੁੰਦੀ ਸੀ ਜਿਹੜੇ ਪੈਸੇ ਤੁਸੀਂ ਉਹਨਾਂ ਨੂੰ ਬਾਇ ਅਕਾਊਂਟ ਦੇ ਵਿੱਚ ਪਾਉਂਦੇ ਸੀਗੇ ਹਾਂਜੀ ਮੈਂ ਆਨਲਾਈਨ ਸੀ ਉਹਨੂੰ ਪਾਉਂਦੀ ਹੁੰਦੀ ਸੀ ਜਿੰਨੇ ਉਹ ਮੈਨੂੰ ਕਹਿੰਦਾ ਸੀ 10000 50000 ਲੱਖ ਜਿੰਨੇ ਵੀ ਕਹਿੰਦਾ ਮੈਂ ਉਸੇ ਟਾਈਮ ਉਹਨੂੰ ਪਾਉਂਦੀ ਹੁੰਦੀ ਸੀ ਤੁਹਾਨੂੰ ਇਸ ਚੀਜ਼ ਦੇ ਫੇਰ ਜਿਹੜਾ ਵੀਜ਼ਾ ਦਿੱਤਾ ਗਿਆ ਨਹੀਂ ਵੀਜ਼ਾ ਨਹੀਂ ਦਿੱਤਾ ਗਿਆ ਫੇਕ ਹੀ ਭੇਜਿਆ ਉਹਨੇ ਮੈਨੂੰ ਵੀਜ਼ਾ ਕੋਈ ਉਹਨੇ origignal ਨਹੀਂ ਸੀ ਸਾਰਾ fake ਸੀ ਇਹ ਤੁਹਾਨੂੰ ਟਾਈਮ ਵੀ ਦਿੱਤਾ ਗਿਆ ਕਿ ਇਸ ਤਰੀਕ ਨੂੰ ਤੁਹਾਡੀ ਜਿਹੜੀ ਟਿਕਟ ਵੀ ਕੀਤੀ ਜਾਊਗੀ ਹਾਂਜੀ ਉਹਨੇ ਮੈਨੂੰ ਦਸੰਬਰ ਦੀ ਲਾਸਟ ਵੀਕ ਉਹਨੇ ਮੈਨੂੰ ਕਿਹਾ ਸੀ ਤੁਹਾਨੂੰ ਮੈਂ ਭੇਜ ਦੂੰਗਾ ਬਟ ਉਹਨੇ ਸਾਨੂੰ ਭੇਜਿਆ ਨਹੀਂ ਮੇਰੀ ਸ਼ਾਪਿੰਗ ਵੀ ਕਰਵਾ ਦਿੱਤੀ ਸੀ ਬਟ ਉਹਨੇ ਮੈਨੂੰ ਭੇਜਿਆ ਨਹੀਂ ਮੇਰਾ ਟਾਈਮ ਖਰਾਬ ਕੀਤਾ ਤਿੰਨ ਸਾਲ ਜਿਸ ਵਕਤ ਤੇ ਵਿਜ਼ੇ ਦੀ ਉਹਨੇ ਫੋਟੋ ਕਾਪੀਸ ਭੇਜੀ ਹੈ ਤੁਸੀਂ ਕਿਸੇ ਨਾਲ ਸ਼ੇਅਰ ਵੀ ਕੀਤੀਆਂ ਸੀ ਜਾਂ ਦਿਖਾਇਆ ਸੀ ਕਿਸ ਨੂੰ ਚਾਹੀਦਾ ਨਹੀਂ ਮੈਂ ਕਿਸੇ ਨਾਲ ਸ਼ੇਅਰ ਨਹੀਂ ਕੀਤੀ ਉਹਨੇ ਮਨਾ ਕੀਤਾ ਸੀ ਕਿ ਕਿਸੇ ਨਾਲ ਸ਼ੇਅਰ ਨਹੀਂ ਕਰਨੀ ਕਿਉਂਕਿ ਉਹ ਤੇ ਸਾਰਾ ਕੁਝ ਫੇਕ ਸੀ ਇਸ ਕਰਕੇ ਉਹ ਕਹਿ ਰਿਹਾ ਸੀ ਕਿ ਕਿਸੇ ਨਾਲ ਸ਼ੇਅਰ ਨਹੀਂ ਕਰਨੀ ਕਰਨ ਉਹਨੇ ਉਹ ਕੀ ਤੁਹਾਨੂੰ ਜਵਾਬ ਦਿੱਤਾ ਜਾ ਰਿਹਾ ਮੈਂ ਤੇ ਇਹੀ ਕਹਿੰਨੀ ਆ ਕਿ ਸਾਡੇ ਸਾਰੇ ਪੈਸੇ ਵਾਪਸ ਕੀਤੇ ਜਾਣ। ਉਹਨਾਂ ਨੂੰ ਤੁਹਾਨੂੰ ਵੀ ਧਮਕੀਆਂ ਆਉਂਗੀਆਂ ਰਹੀਆਂ ਜਿਵੇਂ ਹਾਂਜੀ ਹਾਂਜੀ ਧਮਕੀ ਵੀ ਕਾਫੀ ਆਉਂਦੀ ਰਹੀਆਂ ਜਦੋਂ ਉਹਨਾਂ ਮੈਂ ਕਹਿਣਾ ਕਿ ਮੈਨੂੰ ਤੂੰ ਭੇਜਦਾ ਕਿਉਂ ਨਹੀਂ ਮੈਂ ਭੇਜ ਦੂੰਗਾ ਬਸ ਸਿਰਫ ਟਾਈਮ ਵੇਸਟ ਕੀਤਾ ਉਹਨੇ ਮੇਰਾ ਤਿੰਨ ਸਾਲ ਭੇਜਿਆ ਨਹੀਂ ਹੈਗਾ ਉਹਨੇ ਮੈਨੂੰ ਘਰ ਦੇ ਵਿੱਚ ਜਦੋਂ ਵੀਜ਼ੇ ਵਾਲੀ ਗੱਲ ਹੁੰਦੀ ਵਿਆਹ ਘਰ ਮਾਹੌਲ ਬਣ ਜਾਂਦਾ ਘਰ ਦੇ ਵਿੱਚ ਦੋਸਤਾਂ ਤੇ ਬੜਾ ਚਾ ਚੜਿਆਣਾ ਹਾਂਜੀ ਕਾਫੀ ਚਾ ਸੀ ਮੈਂ ਤੇ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਦੱਸ ਦਿੱਤਾ ਸੀ ਕਿ ਵੀਜ਼ਾ ਆ ਗਿਆ ਵੀਜ਼ਾ ਆ ਗਿਆ ਬਟ ਮੇਰੇ ਸਾਰੇ ਰਿਸ਼ਤੇਦਾਰ ਵੀ ਮੈਨੂੰ ਕਹਿ ਪਰ ਨਹੀਂ ਇਹ ਤੇ ਸਭ ਕੁਝ ਹੀ ਫੇਕ ਹੀ ਨਿਕਲਿਆ ਸਾਰੇ ਡਾਕੂਮੈਂਟਸ ਸਭ ਕੁਝ ਫੇਕ ਸੁਪਨੇ ਤੇ ਪਾਣੀ ਫਿਰ ਗਿਆ ਹਾਂਜੀ ਮੇਰੇ ਸਾਰੇ ਸੁਪਨਿਆਂ ਦੇ ਪਾਣੀ ਫਿਰ ਗਿਆ ਜਿਸ ਤਰ੍ਹਾਂ ਤਰੰਤ ਪੁਲਿਸ ਨੇ ਆਇਆ ਉਹਨਾਂ ਤੇ ਪਰਚਾ ਵੀ ਦਰਖਾ ਦਿੱਤਾ ਤੇ ਤੁਸੀਂ ਕੀ ਮੰਗ ਕਰਦੇ ਹੋ ਮੈਂ ਤੇ ਇਹੀ ਮੰਗ ਕਰਦੀ ਆ ਕਿ ਸਾਡੇ ਜਲਦੀ ਤੋਂ ਜਲਦੀ ਪੈਸੇ ਵਾਪਸ ਕੀਤੇ ਜਾਣ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਸਜ਼ਾ ਮਿਲੇ ਹਾਂਜੀ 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 ਮੈਂ ਕਤਰ ਤੋਂ 2024 ਦੀ 1 ਤਰੀਕ ਨੂੰ ਆਇਆ ਸੀ ਮੈਨੂੰ ਨਵਦੀਪ ਨੇ ਫੋਨ ਕਰਕੇ ਧਮਕੀ ਦਿੱਤੀਆਂ ਤੂੰ ਦਿੱਲੀ ਉੱਤਰ ਤੇਰੇ ਗੋਲੀਆਂ ਦੇਖੀ ਕਿਦਾਂ ਮੈਂ ਮਾਰਦਾ ਬਾਦ ਵਿੱਚ ਮੈਂ ਠੀਕ ਆ ਬਾਅਦ ਚ ਜੋ ਵੀ ਸਾਡਾ ਪੈਸੇ ਦਾ ਹੀ ਸਭ ਕੁਝ ਅਸੀਂ ਨੂੰ ਦੇ ਦੇ ਚੁਕੇ ਆ ਹੁਣ ਮੇਰਾ ਬ੍ਰਦਰ ਐ ਟਾਈਮ ਬਹੁਤ ਸੀਰੀਅਸ ਵਾ ਉਹ ਮੈਡੀਸਨ ਲੈ ਰਿਆ ਵਾ ਜਾਂ ਕੱਲ ਨੂੰ ਸਾਡੇ ਪਰਿਵਾਰ ਦੇ ਵਿੱਚ ਕਿਸੇ ਵੀ ਜੀ ਨੂੰ ਕੋਈ ਨੁਕਸਾਨ ਪਾਉਂਦਾ ਜ਼ਿੰਮੇਵਾਰ ਇਹ ਹੋਣਗੇ ਤੁਹਾਡਾ ਬ੍ਰਦਰ ਕਿੱਥੇ ਰਹਿੰਦਾ ਜੀ ਐ ਟਾਈਮ ਮੇਰਾ ਐ ਟਾਈਮ ਬ੍ਰਦਰ ਇਟਲੀ ਰਹਿੰਦਾ ਇਸੇ ਪੈਸੇ ਕਰਕੇ ਟੈਨਸ਼ਨ ਜੀ ਬਹੁਤ ਜਿਆਦਾ ਸਾਰਾ ਉਹਨੇ ਖੁਦ ਆਪਣੀ ਕਮਾਈ ਹੱਕ ਦੀ ਮਿਹਨਤ ਕਰ ਕਰ ਪੈਸੇ ਸਾਰੇ ਦਿੱਤੇ ਆ ਸਰ ਹਾ ਚਖ ਲਿਓ